ਵੈਰੀ ਜੀ ਕਾ ਖਾਲਸਾ ਬੈਰੀ ਜੀ ਕੀ ਫਤਿਹ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਦੇ ਕੇਸਾਂ ਦੇ ਵਿੱਚ ਇੱਕ ਬੜੀ ਅਹਿਮ ਡਿਵੈਲਪਮੈਂਟ ਆ ਔਰ ਮੈਂ 2 ਦਿਨ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਜਿਦੇ ਚ ਮੈਂ ਤੁਹਾਨੂੰ ਦੱਸਿਆ ਸੀ ਕਿ ਹਾਈ ਕੋਰਟ ਨੇ ਇੱਕ ਕੇਸ ਜਿਹੜੇ ਪਟੰਡਾ ਕੋਰਟ ਵਿੱਚ ਚੱਲ ਰਹੇ ਸੀ ਮੋਗਾ ਕੋਰਟ ਵਿੱਚ ਚੱਲ ਰਹੇ ਸੀ ਫਰੀਦਕੋਟ ਕੋਰਟ ਵਿੱਚ ਚੱਲ ਰਹੇ ਸੀ ਉਹ ਸਾਰੇ ਆਰਡਰ ਕਰਤੇ ਕਿ ਪੰਜਾਬ ਤੋਂ ਬਾਹਰ ਟ੍ਰਾਂਸਫਰ ਕਰ ਦਿੱਤੇ ਜਾਣ ਕਿਉਂਕਿ ਪੰਜਾਬ ਦੇ ਵਿੱਚ ਮਾਹੌਲ ਠੀਕ ਨਹੀਂ ਹੈ। ਔਰ ਇਹ ਹਾਈ ਕੋਰਟ ਦੇ ਆਰਡਰ ਦੇ ਖਿਲਾਫ ਅ ਸੁਪਰੀਮ ਕੋਰਟ ਦੇ ਵਿੱਚ ਜੋ ਪੀੜਤ ਆ ਜੋ ਕੰਪਲੇਨੈਂਟ ਆ ਗੁਰਸੇਵਿਕ ਸਿੰਘ ਮੋਕੇ ਤੋਂ ਉਹ ਗਏ ਕਿਉਂ ਪੰਜਾਬ ਦੀ ਸਰਕਾਰ ਨੇ ਕੋਈ ਅਪੀਲ ਸੁਪਰੀਮ ਕੋਰਟ ਕੋਈ ਫਾਈਲ ਨਹੀਂ ਕੀਤੀ। ਉਦੋਂ ਮੈਂ ਤੁਹਾਨੂੰ ਦੱਸਿਆ ਸੀ ਕਿ ਉਹ ਗੁਰਸੇਵਿਕ ਸਿੰਘ ਦਾ ਲੋਕ ਬਾਇ ਵਕੀਲ ਪੇਸ਼ ਹੋਇਆ ਤੇ ਉਸ ਕੇਸ ਦੇ ਵਿੱਚ ਸੁਪਰੀਮ ਕੋਰਟ ਨੇ ਸਟੇ ਕਰਤੀ ਇੱਕ ਕੇਸ ਵਿੱਚ। ਤੇ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਚਿੱਠੀ ਵੀ ਲਿਖੀ ਕਿ ਜਿਹੜੇ ਦੂਜੇ ਕੇਸ ਜਾਤੇ ਨੇ ਕਿ ਸੱਚੀ ਪੰਜਾਬ ਸਰਕਾਰ ਨੂੰ ਅਪੀਲ ਸੁਪਰੀਮ ਕੋਰਟ ਕੋਲ ਕਰਨੀ ਚਾਹੀਦੀ ਆ ਕਿ ਪੰਜਾਬ ਦਾ ਮਾਹੌਲ ਠੀਕ ਆ ਤੇ ਸਰਕਾਰ ਜੋ ਵੀ ਸਿਕਿਉਰਟੀ ਚਾਹੀਦੀ ਆ ਉਹਨਾਂ ਨੂੰ ਉੱਥੇ ਦਵੇਗੀ ਜੋ ਮਲਚਵਾਨ ਨੂੰ ਚਾਹੀਦੀ ਆ ਕਿਉਂਕਿ ਪਹਿਲਾਂ ਵੀ 2020 ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਕੇਸ ਫਾਈਲ ਹੋਇਆ ਸੀ ਕਿ ਇਹ ਕਿ ਇਹ ਕੇਸ ਪੰਜਾਬ ਤੋਂ ਬਾਹਰ ਟ੍ਰਾਂਸਫਰ ਕਰ ਦਿੱਤੇ ਜੀ ਕਿ ਉਦੋਂ 2020 ਦੀ ਜੋ ਸਰਕਾਰ ਸੀ ਉਸ ਟਾਈਮ ਦੀ ਕਾਂਗਰਸ ਸਰਕਾਰ ਸੀ ਕਪਟਨ ਦੀ ਸਰਕਾਰ ਉਹਨਾਂ ਨੇ ਸੁਪਰੀਮ ਕੋਰਟ ਨੂੰ ਅਸ਼ੋਰੈਂਸ ਦਿੱਤੀ ਸੀ ਕਿ ਅਸੀਂ ਇਹਨਾਂ ਨੂੰ ਪੂਰੀ ਸਿਕਿਉਰਿਟੀ ਦੇਵਾਂਗੇ ਔਰ ਕੇਸ ਪੰਜਾਬ ਤੋਂ ਟ੍ਰਾਂਸਫਰ ਕਰਨ ਬਾਰੇ ਕਰਨ ਦੀ ਕੋਈ ਜ਼ਰੂਰਤ ਨਹੀਂ ਤਾਂ ਸੁਪਰੀਮ ਕੋਰਟ ਨੇ ਡਿਸਕਸ ਕਰਤੇ ਸੀ ਹੁਣ ਆਹ ਜਿਹੜਾ ਫੈਸਲਾ ਆਇਆ ਆ 2025 ਚ ਆਇਆ ਏ ਪੰਜਾਬ ਹਾਈ ਕੋਰਟ ਦਾ ਫੈਸਲਾ ਤੇ ਉੱਥੇ ਹਾਈ ਕੋਰਟ ਨੇ ਕਹਿਤਾ ਕਿ ਕੇਸ ਸਾਰੇ ਬਾਹਰ ਟ੍ਰਾਂਸਫਰ ਕਰ ਦਿਓ ਪੰਜਾਬ ਤੋਂ ਬਾਹਰ ਟ੍ਰਾਂਸਫਰ ਕਰ ਦਿਓ ਮੈਂ ਤਾਂ ਬੇਨਤੀ ਕੀਤੀ ਸੀ ਸੰਗਠਨ ਨੂੰ ਵੀ ਬੇਨਤੀ ਕੀਤੀ ਸੀ ਸਾਰੀ ਕਿ ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਚਿੱਠੀ ਲਿਖਤੀ ਹੈ ਔਰ ਸੰਗਤ ਜੋਰ ਪਾਵੇ ਕਿ ਸਰਕਾਰ ਵੀ ਇਹਦੇ ਖਿਲਾਫ ਅਪੀਲ ਫਾਈਲ ਕਰੇ ਹੁਣ ਮੈਂ ਤੁਹਾਨੂੰ ਦੱਸਦਾ ਇਹ ਕੇਸ ਹੁਣ ਸੋਮਵਾਰ ਨੂੰ ਲੱਗੇ ਹੋਏ ਤੇ ਇਹਦੇ ਬਾਰੇ ਮੈਂ ਤੁਹਾਨੂੰ ਡਿਟੇਲ ਦੱਸ ਦਿਆ ਆ ਹੈਗਾ ਗੁਰਸੇਵਕ ਸਿੰਘ ਦਾ ਕੇਸ ਜੋ ਜੋ ਵੋਕੇ ਦੇ ਵਿੱਚ ਲੱਗਿਆ ਵਾ ਔਰ ਗੁਰਸੇਵਕ ਸਿੰਘ ਦਾ ਕੇਸ ਵਿੱਚ ਤੁਸੀਂ ਦੇਖੋਗੇ ਇਹ ਸਮਾਜ ਸਰਪਿੰਡ ਦਾ ਕੇਸ ਹੈ 4 ਨਵੰਬਰ 2015 ਨੂੰ ਗੁਰਸੇਵਕ ਸਿੰਘ ਜੀ ਨੇ ਆਕੇ ਦੱਸਿਆ ਕਿ ਗੁਰਗ੍ਰੰਥ ਸਾਹਿਬ ਦੇ ਅੰਗ ਪਾੜ ਕੇ ਸਮਾਲ ਸਰਗਲੀਆਂ ਦੇ ਵਿੱਚ ਸੁੱਟੇ ਪਏ ਨੇ ਤੇ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਬੜੀ ਦੇਰ ਪਹਿਲਾਂ ਤਾਂ ਪੁਲਿਸ ਨੇ ਕੋਈ ਐਕਸ਼ਨ ਹੀ ਨਹੀਂ ਲਿਆ ਅਖੀਰ ਦੇ ਉੱਤੇ ਜਾ ਕੇ 2018 ਚ 3 ਸਾਲਾਂ ਬਾਅਦ ਰਨਵੀਰ ਸਿੰਘ ਖਟੜਾ ਦੀ ਜੋ ਐਸਆਈਟੀ ਸੀ ਉਹਨੇ ਇਹ ਚ ਪ੍ਰੋਪਰ ਇਨਵੈਸਟੀਗੇਸ਼ਨ ਕਰਕੇ ਉਹ ਇਨਵੈਸਟੀਗੇਸ਼ਨ ਕਰਕੇ ਤਦ ਉਦੋਂ ਉਹਨਾਂ ਨੇ ਇਹਦੇ ਚ ਚਾਰ ਸ਼ੀਟ ਫਾਈਲ ਕੀਤੀ ਤੇ ਮਜਬੂਰ ਨੂੰ ਨਾਮਜ਼ਦ ਕੀਤਾ ਤੇ ਉਹ ਕੇਸ ਮੋਗਾ ਅਦਾਲਤ ਵਿੱਚ ਚੱਲ ਰਿਹਾ ਸੀ ਹੁਣ ਕੋਈ ਦੂਜਾ ਕੇਸ ਲੈ ਲਓ ਜੀ ਇਹ ਹੈਗਾ ਐਬੀ 2015 ਦਾ ਇਹ ਕੇਸ ਹੈਗਾ ਸੁਖ ਇਹਦਾ ਸੁਰਦੇਵ ਸਿੰਘ ਦਾ ਇਹਦੇ ਵਿੱਚ ਸੁਰਦੇਵ ਸਿੰਘ ਉਹਨਾਂ ਨੇ ਕਿਹਾ ਇਹ 2016 ਦਾ ਇਹ 26 ਜੂਨ 2016 ਨੂੰ ਇਹਦੇ ਵਿੱਚ ਉਹਨਾਂ ਨੇ ਕਿਹਾ ਦਿਆਲਪੁਰਾ ਪਿੰਡ ਦੇ ਵਿੱਚ ਸੁਖਮਨੀ ਸਾਹਿਬ ਦੇ ਗੁਟਕਾ ਸਾਹਿਬ ਦੇ ਪੇजेस پارک ਦੇ ਸਾਰੇ ਸੁਪਟੇ ਪਏ ਸੀ ਇਹ ਵੀ 2016 ਚੋਂ ਕੋਈ ਇਨਵੈਸਟੀਗੇਸ਼ਨ ਨਹੀਂ ਹੋਈ ਬਿਲਕੁਲ ਕੋਈ ਕਾਰਵਾਈ ਨਹੀਂ ਹੋਈ ਇਹ ਵੀ ਜਾਹੇ ਰਣਵੀਰ ਸਿੰਘ ਖਟੜਾ ਦੀ ਜੋ ਐਸਆਈਟੀਸੀ ਉਹਨੇ ਇਹਦੇ ਚ ਜਾ ਕੇ ਚਾਰਜ ਸ਼ੈਡ ਫਾਈਲ ਕੀਤੀ ਹੁਣ ਤੱਕ ਤੀਸਰਾ ਕੇਸ ਲੈ ਲਓ ਜੀ ਇਹ ਕੇਸ ਆ ਗਿਆ ਇਕਬਾਲ ਸਿੰਘ ਦਾ ਇਹ 20 ਅਕਤੂਬਰ 2015 ਨੂੰ ਇਕਬਾਲ ਸਿੰਘ ਜਿਹੜਾ ਨੇ ਇਹ ਵੀ ਗੁਰਸਰਪਿੰਡ ਦੇ ਨੇ ਉਹਨਾਂ ਨੇ ਜਾ ਕੇ ਪੁਲਿਸ ਨੂੰ ਦੱਸਿਆ ਕਿ ਗੁਰੂ ਗ੍ਰੰਥ ਸਾਹਿਬ ਦੇ ਅੰਗ ਗਲੀਆਂ ਦੇ ਵਿੱਚ ਪਾੜ ਕੇ ਸੁੱਟੇ ਪਏ ਨੇ ਤੇ ਧਿਆਲਪੁਰਾ ਥਾਣੇ ਦੇ ਵਿੱਚ ਪੁਲਿਸ ਨੇ ਕੇਸ ਰਜਿਸਟਰ ਕੀਤਾ ਪਰ ਇਹਦੇ ਤੇ ਵੀ ਕੋਈ ਕਾਰਵਾਈ ਪਹਿਲਾਂ ਨਹੀਂ ਹੋਈ ਪਰ ਨਵੀਰ ਸਿੰਘ ਖੱਟੜਾ 2016 ਦੇ ਵਿੱਚ ਰਣਵੀਰ ਸਿੰਘ ਖੱਟੜਾ ਦੀ ਜੋ ਐਸਆਈਟੀ ਬਣੀ ਸੀ ਉਹਨਾਂ ਨੇ ਇਹਦੇ ਵਿੱਚ ਮੁਲਜ਼ਮਾਂ ਨੂੰ ਨਾਮਜ਼ਦ ਕੀਤਾ ਤੇ ਇਹ ਕੇਸ ਬਠਿੰਡੇ ਚੱਲ ਰਿਹਾ ਹੁਣ ਤੇ ਅਗਲਾ ਕੇਸ ਲੈ ਲਓ ਜੀ ਇਹ ਆ ਗੁਰਚਰਨ ਸਿੰਘ ਦਾ ਕੇਸ ਗੁਰਚਰਨ ਸਿੰਘ ਨੇ 3 ਜੁਲਾਈ 2016 ਨੂੰ ਇਸਨੇ ਇਹ ਵੀ ਕੇਸ ਇਹ ਪਖਤਾ ਪਖਤਾ ਭਾਈਕੇ ਉਹ ਦੱਕ ਦੱਕ ਕੇਸ ਹੈ ਉਹਨਾਂ ਨੇ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਦੇ ਜੇ 18 ਜੂਨ 2016 ਨੂੰ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜ ਕੇ ਗਲੀਆਂ ਦੇ ਵਿੱਚ ਸੁੱਟੇ ਪਏ ਨੇ ਤੇ ਇਹ ਕੇਸ ਜਿਹੜਾ ਹੈਗਾ ਇਹਦੇ ਵਿੱਚ ਜਾ ਕੇ ਚਾਰ ਸ਼ੀਟ ਇਹ ਵੀ ਉਹ ਹੀ ਐਸਆਈਟੀ ਨੇ ਚਾਰ ਸ਼ੀਟ ਫਾਈਲ ਕੀਤੀ ਮੋਜਮਾਨ ਨੂੰ ਨਾਮਜ਼ਦ ਕੀਤਾ ਤੇ ਔਰ ਇਹ ਕੇਸ ਜਿਹੜਾ ਹੈਗਾ ਇਹ ਫਰੀਦਕੋਟ ਚੱਲ ਰਿਹਾ ਇਹ ਸਾਰੇ ਦੇ ਸਾਰੇ ਕੇਸ ਪੰਜਾਬ ਹਾਈ ਕੋਰਟ ਨੇ ਟਰਾਂਸਫਰ ਕਰਤੇ ਹੁਣ ਇਹ ਜਿਹੜੇ ਜਿਹੜੇ ਸਾਡੇ ਕੰਪਲੇਨੈਂਟ ਨੇ ਇਹਨਾਂ ਦੇ ਆਪਣੇ ਬਠਿੰਡੇ ਜਾਂਦੇ ਆ ਹਰ ਤਰੀਕ ਦੇ ਉੱਤੇ ਉਹ ਇਹ ਫਟਾ ਪਾਈ ਵਾਲੇ ਫ੍ਰੀ ਕੋਰਟ ਜਾਂਦੇ ਆ ਉਹ ਜਿਹੜੇ ਗੁਰੂ ਸਰ ਜਿਹੜੇ ਸਮਾਜ ਸਰ ਵਾਲੇ ਆ ਉਹ ਮੋਗੇ ਜਾਂਦੇ ਆ ਜਾ ਕੇ ਕਰਤੇ ਆ ਤੇ ਹੁਣ ਇਹਨਾਂ ਨੂੰ ਇਹ ਸਾਨੂੰ ਸਾਰਿਆਂ ਨੂੰ ਟ੍ਰਾਂਸਫਰ ਕਰ ਦਿੱਤਾ ਚੰਡੀਗੜ੍ਹ ਇੱਕੋ ਖੇਹਰੀ ਦੇ ਵਿੱਚ ਇੱਕੋ ਕੋਟ ਦੇ ਵਿੱਚ ਜਿੱਥੇ ਕਿ ਉਹ ਜ਼ਿਆਦਾਤਰ ਇਹ ਸਾਰੇ ਜ਼ਿਆਦਾ ਵਰਜਮ ਇਹ ਡੇਰੇ ਵਾਲੀ ਨੇ RAM ਰੀਮ ਤੇ ਡੇਰੇ ਵਾਲੀ ਉੱਥੇ ਉਹਨਾਂ ਸਾਰਿਆਂ ਨੂੰ ਕਿਉਂਕਿ ਬੜਾ ਸੌਖਾ ਹੋ ਜੂ ਇੱਕੋ ਕੋਟ ਦੇ ਵਿੱਚ ਉਹਨਾਂ ਵਾਸਤੇ ਬੜਾ ਸੌਖਾ ਹੋ ਜੂਗਾ ਸਾਡੇ ਜਿਹੜੇ ਇਹ ਕੰਪਲੇਨੈਂਟ ਵਿਚਾਰੇ ਜਿਹੜੇ ਕੌਮ ਦੇ ਵਾਸਤੇ ਕੰਮ ਕਰ ਰਹੇ ਆ ਉਹਨਾਂ ਨੂੰ ਭੱਜਣਾ ਪਊਗਾ ਉੱਥੇ ਚੰਡੀਗੜ੍ਹ ਵਾਰੀ ਵਾਰੀ ਨਾਲੇ ਉੱਥੇ ਤੁਹਾਨੂੰ ਪਤਾ ਜੋ ਇੱਕੋ ਅਦਾਲਤ ਦੇ ਵਿੱਚ ਕਿੰਨਾ ਉਹਨਾਂ ਸੱਖਾ ਹੋ ਜਾਣਾ ਸਾਰੀ ਇੱਕੋ ਸੈਟਅਪ ਉਹਨਾਂ ਨੇ ਕਰਨੀ ਆ ਸੇ ਕੋਈ ਵਕੀਲ ਕਰਨਾ ਫਿਰ ਸਰਕਾਰੀ ਵਕੀਲ ਆਪਣੀ ਮਰਜ਼ੀ ਦਾ ਉੱਥੇ ਕਰਵਾ ਲੈਣਾ ਔਰ ਫਿਰ ਤੁਹਾਨੂੰ ਪਤਾ ਕੋਰਟ ਕੋਰਟ ਵਿੱਚ ਕੀ ਕੀ ਕਰਨਗੇ ਕਿਵੇਂ ਕੱਢਗੇ ਉਸ ਤਰ੍ਹਾਂ ਦੀ ਹਾਲਤ ਤੇ ਪਰ ਹੁਣ ਇਹਦੇ ਵਿੱਚ ਹੈਰਾਨੀ ਦੀ ਗੱਲ ਇਹ ਆ ਕਿ ਸਰਕਾਰ ਨੇ ਅਜੇ ਤੱਕ ਅਪੀਲ ਨਹੀਂ ਫੈਲਕੀ ਪੰਜਾਬ ਸਰਕਾਰ ਨੇ ਸੁਪਰੀਮ ਕੋਰਟ ਦੇ ਵਿੱਚ ਮਾਰਚ ਦਾ ਫੈਸਲਾ ਹਾਈ ਕੋਰਟ ਦਾ ਕਿ ਪੰਜਾਬ ਦਾ ਮਾਹੌਲ ਠੀਕ ਨਹੀਂ ਹੈ ਕੇਸ ਪੰਜਾਬ ਤੋਂ ਬਾਹਰ ਟ੍ਰਾਂਸਫਰ ਕਰਦੇ ਹੋ 20 ਦਿਨ ਹੋ ਗਏ ਜਦੋਂ ਮੈਂ ਚੀਫ ਮਿਨਿਸਟਰ ਸਾਹਿਬ ਨੂੰ ਚਿੱਠੀ ਲਿਖੀ ਸੰਘਤ ਨੂੰ ਬੇਨਤੀ ਕੀਤੀ ਸੀ ਕਿ ਸਾਰੀ ਸੰਘਤ ਇਹਦੇ ਤੇ ਜ਼ੋਰ ਪਾਉ ਪੰਜਾਬ ਸਰਕਾਰ ਤੇ ਕਿਉਂਕਿ ਪੰਜਾਬ ਸਰਕਾਰ ਦਾ ਫਰਜ ਵੰਦਾ ਉਹ ਆਕੇ ਸੁਪਰੀਮ ਕੋਰਟ ਨੂੰ ਕਹਿਣਾ ਸੀ ਜੋ ਵੀ ਇਹਨਾਂ ਨੂੰ ਸਿਕਿਉਰਟੀ ਹੈ ਦਿਨ ਨੂੰ ਤਿਆਰਾ ਮਾਹੌਲ ਪੰਜਾਬ ਦਾ ਕੀ ਮਾਹੌਲ ਵਿਗੜਿਆ ਅਸੀਂ ਆ ਕੇ ਸੁਪਰੀਮ ਕੋਰਟ ਨੂੰ ਕਿਹਾ ਇਹਨਾਂ ਵੱਲੋਂ ਕਿ ਇਹ ਸਾਰੇ ਰਹਿੰਦੇ ਉੱਥੇ ਆ ਆਪਣੇ ਸਮਾਗਮ ਉੱਥੇ ਕਰਦੇ ਆ ਆਪਣੇ ਸਾਰੇ ਜਿੰਨੀਆਂ ਨਾ ਦੀਆਂ ਧਾਰਮਿਕ ਐਕਟੀਵਿਟੀ ਆ ਸਾਰੇ ਪ੍ਰੋਗਰਾਮ ਆ ਉਹ ਉੱਥੇ ਹੁੰਦੇ ਆ ਉੱਥੇ ਤਾਂ ਡੰਨੀ ਤੇ ਕੇਸਪਕਟ ਲੱਗੇ ਇਹਨਾਂ ਨੂੰ ਕਾਹਦਾ ਡਰਾ ਕਿਉਂਕਿ ਇਹਨਾਂ ਦੇ ਮਨਸੇ ਕੋਈ ਹੋਰ ਆ ਇਸ ਕਰਕੇ ਪਰ ਪੰਜਾਬ ਸਰਕਾਰ ਨੇ ਅਜੇ ਤੱਕ ਕੋਈ ਅਪੀਲ ਨਹੀਂ ਫਾਈਲ ਕੀਤੀ ਆ ਦੇਖੋ ਆ ਹੁਣ ਸੋਮਵਾਰ ਨੂੰ 13 ਤਰੀਕ ਨੂੰ ਆ ਸਾਰੇ ਕੇਸ ਲੱਗੇ ਹੋਏ ਆ ਆ ਜਿਹੜੇ ਪਹਿਲਾਂ ਗੁਰਸੇਵਿਕ ਸਿੰਘ ਨੇ ਫਾਈਲ ਕੀਤਾ ਸੀ ਹੁਣ ਬਰਚਨ ਸਿੰਘ ਇਕਬਾਲ ਸਿੰਘ ਤੇ ਸੁਖਦੇਵ ਸਿੰਘ ਵੀ ਮੇਰੇ ਕੋਲ ਆਏ ਨੇ ਉਹਨਾਂ ਵੱਲੋਂ ਵੀ ਫਾਈਲ ਕਰਤੇ ਆ ਸੁਪਰੀਮ ਕੋਰਟ ਦੀ ਲਿਸਟ ਦੇਖ ਲੋ ਸੋਮਵਾਰ ਨੂੰ ਸਾਰੇ ਇਸ ਸੁਪਰੀਮ ਕੋਰਟ ਦੇ ਵਿੱਚ ਇਹ ਜੋ ਕੰਪਲੇਨੈਂਟ ਆ ਸ਼ਿਕਾਇਤ ਕਰਤਾ ਉਹਨਾਂ ਨੂੰ ਲੱਗੇ ਹੋਇਆ ਪਰ ਪੰਜਾਬ ਸਰਕਾਰ ਨੇ ਕੋਈ ਅਪੀਲ ਨਹੀਂ ਫਾਈਲ ਕੀਤੀ ਕੋਈ ਵੀ ਨਹੀਂ ਫਾਈਲ ਕੀਤੀ ਬੜਾ ਦੁੱਖ ਹੁੰਦਾ ਇਸ ਸਾਰਾ ਕੁਝ ਦੇਖ ਕੇ ਅਤੇ ਮੈਂ ਜਿਹੜਾ ਹੁਣ ਇਹਦੇ 'ਚ ਅ ਤੁਹਾਨੂੰ ਸੰਗਤ ਨੂੰ ਵੀ ਇਹ ਕਹਿਣਾ ਚਾਹੁੰਦਾ ਸਾਰਿਆਂ ਨੂੰ ਬੀਤਨ ਹੋ ਗਏ ਬੀਤਨ ਹੋ ਗਏ ਕਿ ਆਪਾਂ ਸਰਕਾਰ ਉੱਤੇ ਜੋਰ ਪਾ ਕੇ ਅਪੀਲ ਵੀ ਨਹੀਂ ਫਾਈਲ ਕਰਵਾ ਸਕੇ ਸਰਕਾਰ ਵੱਲ ਤੇ ਫੇਰ ਆਪਾਂ ਹੁਣ ਕੀ ਕੀ ਕੰਮ ਹੈ ਨਰੇਗਾ ਨੂੰ ਸਭ ਤੋਂ ਕੀ ਹੈ ਕਿ ਇੰਨਾ ਕੰਮ ਵੀ ਆਪਾਂ ਕਰਵਾ ਸਕੀ ਹੁਣ ਦੇਖੋ ਸੋਮਵਾਰ ਨੂੰ ਕੀ ਹੁੰਦਾ ਕਿਉਂਕਿ ਬਿਨਾ ਸਰਕਾਰ ਦੀ ਸਪੋਰਟ ਤੋਂ ਬੜਾ ਮੁਸ਼ਕਿਲ ਆਤਾ ਬੜਾ ਮੁਸ਼ਕਿਲ ਹੈ ਜਿਸ ਅੰਚਾਰੇ ਜੀ ਸ਼ਿਕਾਇਤ ਕਰਦੇ ਤਾਂ ਪੱਕੀ ਫਰਦੇ ਆ ਪਰ ਸਰਕਾਰ ਜਿੰਨੀ سپورਟ ਨਹੀਂ ਕਰੇਗੀ ਇਹ ਮੁਸ਼ਕਲ ਹੋ ਜਾਣਾ ਤਾਂ ਇਹ ਕੇਸ ਜੋ ਗੁਰੂਗੁਰਾਂ ਸਾਹਿਬ ਦੇ ਅੰਗ ਪਾੜ ਕੇ ਸੜਕਾਂ ਤੇ ਸੁੱਟੇ ਹੋਏ ਇਹ ਬੇਅਦਬੀ ਦੇ ਕੇਸ ਵੈਸੇ ਤਾਂ ਇੰਨੇ ਨਾ ਰੋਲਾ ਪਾਉਣਿਆ ਸੀ ਸਪੈਸ਼ਲ ਲਾਅ ਬਣਾ ਰਹੇ ਆ ਸੀ ਝੇ ਕਰ ਰਹੇ ਆ ਸੀ ਉਹ ਕਰ ਰਹੇ ਆ ਪਰ ਜਿਹੜੇ ਕੇਸ ਪੈਂਡਿੰਗ ਪਹਿਲੇ ਇਹ ਪਹਿਲੇ ਔਰ ਇਹਦੇ ਵਿੱਚ ਕੋਈ ਕਾਰਵਾਈ ਨਹੀਂ ਕੋਈ ਕਾਰਵਾਈ ਨਹੀਂ ਨਾ ਕਿਸੇ ਵਿੱਚ ਕਾਰਵਾਈ ਬਲਕਿ ਇਹਦਾ ਮੈ ਮੈਨੂੰ ਤਾਂ ਸਮਝ ਨਹੀਂ ਆਉਂਦੀ ਕੀ ਇਹਦਾ ਮਤਲਬ ਹੋਇਆ ਢੇਰੇ ਵਾਲੇ ਦਾ ਬਹੁਤ ਪਾਵਰਫੁਲ ਆ ਬਹੁਤ ਪਾਵਰਫੁਲ ਆ ਸਿੱਖ ਕੌਮ ਦੇ ਵਿੱਚ ਤਾਂ ਕਿ ਕਿਸੇ ਨੂੰ ਪਰਵਾਹ ਨਹੀਂ ਸਾਡੇ ਤਾਂ ਜੋਰ ਹੀ ਨਹੀਂ ਸਾਡਾ ਐਸਾ ਕੁਝ ਕਰਨ ਜੋਗੇ ਹੀ ਨਹੀਂ ਉਹ ਢੇਰੇ ਵਾਲੇ ਜੋ ਕਾਨੂੰਨ ਕਰਵਾ ਸਕਦੇ ਆ ਚਲੋ ਤੁਹਾਨੂੰ ਦੱਸਣਾ ਸੀ ਮੈਂ ਤਾਂ ਜੋਰ ਲਾਵਾਂਗੇ ਆਪਣੇ ਨੂੰ ਸੁਪਰੀਮ ਕੋਰਟ 'ਚ ਸੋਮਵਾਰ ਨੂੰ ਪੂਰਾ ਜੋਰ ਲਾਵਾਂਗੇ ਬਾਕੀ ਦੇਖਦੇ ਆਂ ਜੋ ਕਾਰਵਾਈ ਹੋਏਗੀ ਤਾਂ ਦੱਸਦੇ ਆਂ बहुत बहुत शुक्रिया महिरबानी ख़ाला भेरे जी क़ीफ़